ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੇਰੇ ਪਿੱਛੇ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਲਿਆ ਹੋਣਾ ਕਿ ਮੈਂ ਹੈਗਾ ਪੰਜ ਪਿਆਰਾ ਪਾਰਕ ਦੇ ਬਾਹਰ। ਆਜੋ, ਇੱਕ ਥੋੜਾ ਵਾਕ ਅਰਾਊਂਡ ਦਵਾ ਦਈਏ ਤੁਹਾਨੂੰ। ਤੇ ਬਣੇ ਨੂੰ ਤਾਂ ਖੈਰ ਕਾਫੀ ਟਾਈਮ ਹੋ ਗਿਆ, ਲੇਕਿਨ ਆਪਾਂ ਇੱਕ ਗੇੜਾ ਤੁਹਾਡਾ ਲਵਾ ਦਿੰਦੇ ਆ। ਅੱਜ ਆਇਆ ਸੀਗਾ ਇੱਥੇ, ਨਾਲੇ ਇੱਕ ਗੇੜਾ ਹੋ ਜੂ ਤੇ ਨਾਲੇ ਤੁਸੀਂ ਦੇਖ ਲਿਓ ਆਲਾ ਦੁਆਲਾ। ਇਹ ਹੋ ਗਈ ਜੀ ਆਪਣੀ ਐਂਟਰੀ। ਅੱਜ ਹੈਗਾ ਨਹੀਂ ਆਪਣੇ ਕੋਲ ਮਾਈਕ, ਤੇ ਬਾਕੀ ਕਰ ਲਾਂਗੇ ਆਪਾਂ ਵੌਇਸ ਓਵਰ। ਦੇਖ ਲਿਓ ਕਿਹੜਾ ਕਿਹੜਾ ਕਿਹਨੂੰ ਕਿਹਨੂੰ ਜਾਣਦਾ, ਕਿਹੜਾ ਕਿਹੜਾ ਸੱਜਣ ਮਿੱਤਰ ਕਿਹਨੂੰ ਟੱਕਰਦਾ, ਵੀਡੀਓ 'ਚ ਚੈੱਕ ਕਰੀ ਆਇਓ ਤੇ ਆਪਾਂ ਤੁਹਾਨੂੰ ਘੁਮਾ ਦਿੰਦੇ ਆ। ਲੋ ਜੀ, ਇਹ ਚੱਲਣ ਲਈ ਵਧੀਆ ਰਸਤਾ ਬਣਾਇਆ ਤੇ ਘਾਹ ਘੂ ਵਧੀਆ ਮੇਨਟੇਨ ਹੈ। ਹੈ ਤਾਂ ਚਲੋ ਪਹਿਲਾਂ ਵੀ ਇਦਾਂ ਹੀ ਹੁੰਦਾ ਸੀਗਾ, ਘਾਹ ਤਾਂ ਸਹੀ ਹੋ ਸੀਗਾ, ਲੇਕਿਨ ਲਾਈਟਾਂ ਲੂਟਾਂ ਲਾ ਕੇ ਇਹ ਜਿਹੜੀ ਰਾਤ ਦੀ ਦੇਖਿਆ ਵਧੀਆ ਬਣਾਤੀ। ਵਿੱਚ ਗਾਰਡ ਵੀ ਘੁੰਮ ਰਹੇ ਲੱਗਦਾ ਮੈਨੂੰ, ਇੱਕ ਦੋ ਸਿਕਿਉਰਿਟੀ ਵੀ ਮੈਂਬਰ ਦਿੱਤੇ ਇਹਨਾਂ ਨੇ। ਹਾਂਜੀ, ਘੁੰਮਦੇ ਆਪਾਂ ਆ ਗਏ ਲਾਸਟ ਵਾਲੇ ਥਾਂ ਤੇ, ਤੇ ਫਿਰ ਅੱਗੇ ਤੁਹਾਨੂੰ ਫੁਹਾਰਿਆਂ ਦੇ ਦਰਸ਼ਨ ਕਰਾ ਦਾਂਗੇ ਤੇ ਦਿਖਾ ਦਾਂਗੇ ਫਿਰ ਆਈ ਲਵ ਅਨੰਦਪੁਰ ਸਾਹਿਬ, ਮੇਰਾ ਮਾਣ ਸ਼੍ਰੀ ਅਨੰਦਪੁਰ ਸਾਹਿਬ ਲਿਖਿਆ ਇੱਥੇ। ਲੋਕੀ ਫੋਟੋ ਫੋਟੋ ਖਿਚਾ ਕੇ ਜਾਂਦੇ ਆ। ਕੁਛ ਝੂਲੇ ਵਗੈਰਾ ਵੀ ਲਾ ਦਿੱਤੇ ਬੱਚਿਆਂ ਦੇ ਖੇਡਣ ਲਈ। ਚਲੋ ਸਿੱਧਾ ਮਿਲਦੇ ਹਾਂ ਅੱਗੇ ਹੀ ਫਿਰ। ਜਿਹੜਾ ਮਿਊਜ਼ਿਕ ਹੈ ਨਾ, ਇਹ ਇਹ ਵੀ ਬਹੁਤ ਜ਼ਰੂਰੀ ਹੈ ਵਿੱਚ, ਉਹਾਂ ਵੀ ਕਾਪੀਰਾਈਟ ਵਾਸਤੇ ਵੀ ਬਹੁਤ ਜ਼ਰੂਰੀ ਹੈ ਕਰਨਾ।
ਇੱਕ ਗੱਲ ਦੇਖਣ ਵਾਲੀ ਜ਼ਰੂਰ ਹੈ ਕਿ ਨਾਮ ਪੰਜ ਪਿਆਰਾ ਪਾਰਕ ਤੇ ਪੰਜ ਪਿਆਰਿਆਂ ਦਾ ਕੋਈ ਉਰੇ ਨਾਂ ਨਿਸ਼ਾਨ ਹੀ ਨਹੀਂ। ਕੋਈ ਸਟੈਚੂ ਵਗੈਰਾ ਹੀ ਲਗਾ ਦਿੰਦੇ, ਕੁਛ ਕਰ ਦਿੰਦੇ, ਉਹ ਗੱਲ ਹੈ ਇੱਕ।
ਹਾਂਜੀ, ਤੇ ਇਹ ਹੈ ਜੀ ਉਹ ਪਾਰਕ ਦੇ ਫੁਹਾਰੇ। ਫਿਲਹਾਲ ਪਏ ਆ ਬੰਦ, ਕਿਉਂਕਿ ਪਾਣੀ ਇਹਨਾਂ ਦਾ ਕੱਢਿਆ ਹੋਇਆ ਜ਼ੀਰੋ ਕਰਤਾ ਹੋਇਆ, ਮੇ ਬੀ ਸਫਾਈ ਸਫੂਈ ਦੇ ਚੱਕਰ 'ਚ।
ਅਤੇ ਲਾਈਟਿੰਗ ਵਗੈਰਾ ਵੈਸੇ ਜਿਹੜੀ ਸਟਰੀਟ 'ਤੇ ਕੀਤੀ ਹੈ ਇਹਨਾਂ ਨੇ ਨੀਚੇ, ਬਹੁਤ ਸੋਹਣੀ ਲੱਗਦੀ ਹੈ ਅਤੇ ਜਦ ਬਿਲਕੁਲ ਹਨੇਰਾ ਹੋ ਜਾਂਦਾ ਤਾਂ ਹੋਰ ਵੀ ਚਮਕਦੀਆਂ ਹੈ। ਬਹੁਤ ਸੋਹਣੀਆਂ ਲਾਈਟਾਂ। ਅਤੇ ਚੱਲਣ ਲਈ ਵੀ ਆਹ ਜਿਹੜਾ ਫੁਹਾਰਿਆਂ ਦੇ ਨੇੜੇ ਤੇੜੇ ਹੈ, ਇਹ ਸਾਰਾ ਇਹਨਾਂ ਨੇ ਵੈਸੇ ਟਾਈਲਸ ਹੀ ਹੈ ਇੱਕ। ਵੈਸੇ ਤਾਂ ਮੇਰੇ ਹਿਸਾਬ ਨਾਲ ਉਰੇ ਵੀ ਦੂਜੀਆਂ ਹੀ ਲਾ ਦਿੰਦੇ, ਐਂਟੀ ਸਲਿੱਪਰੀ ਜਿਹੀਆਂ, ਇਹ ਸਲਿੱਪਰੀ ਜਿਹੀ ਟਾਈਲ ਹੈ ਅਤੇ ਜਦੋਂ ਫੁਹਾਰੇ ਚੱਲਣੇ ਤਾਂ ਫਿਰ ਪਾਣੀ ਇੱਧਰ ਉੱਧਰ ਤਾਂ ਆਉਂਦਾ ਹੀ ਹੈ ਹਵਾ ਨਾਲ। ਇੱਥੇ ਸਿੱਟਣਗੇ ਲੋਕਾਂ ਨੂੰ ਜ਼ਰੂਰ ਇਹ। ਅਤੇ ਅੰਕਲ ਜੀ ਲਾ ਰਹੇ ਸੀ ਪਾਣੀ, ਕਹਿੰਦੇ ਕਿਆਰੀ 'ਚ ਫੁੱਲ ਲਾਵਾਂਗੇ, ਹੁਣ ਸੀਜ਼ਨ ਆ ਗਿਆ ਫੁੱਲਾਂ ਦਾ। ਅਤੇ ਬਾਕੀ ਉਹ ਸਾਹਮਣੇ ਹੈਗੇ ਅੱਗੇ ਪੱਥਰ ਦੋ, ਇਹ ਵਾਲੇ ਇੱਥੇ ਲੱਗਿਆ ਹੋਇਆ ਸੀ, ਉਹ ਲਿਖਿਆ ਹੋਇਆ ਸੀ ਜਿਹਦੇ 'ਤੇ ਕਿ ਸਾਨੂੰ ਮਾਣ ਅਨੰਦਪੁਰ ਸਾਹਿਬ 'ਤੇ, ਉਹ ਲੇਕਿਨ ਪੱਟ ਦਿੱਤਾ ਇਹਨਾਂ ਨੇ, ਪਤਾ ਨਹੀਂ ਕਿਉਂ, ਇੱਥੇ ਹੈ ਹੀ ਨਹੀਂ ਹੁਣ। ਲੋਕ ਪਹਿਲਾਂ ਆ ਜਾਂਦੇ ਸੀਗੇ ਇੱਥੇ, ਫੋਟੋ ਫੋਟੋ ਖਿਚਾ ਲੈਂਦੇ ਸੀ, ਬਟ ਪਤਾ ਨਹੀਂ ਕਿਉਂ ਦਿੱਤਾ। ਵਧੀਆ ਲਾਈਟਿੰਗ ਹੁੰਦੀ ਸੀ ਉਹਦੇ 'ਚ ਵੀ। ਚਲੋ, ਅਤੇ ਇਹ ਹੈ ਜੀ ਸਾਹਮਣੇ ਬੱਚਿਆਂ ਦੇ ਖੇਡਣ ਲਈ, ਅਤੇ ਠੀਕ ਹੈ, ਸੋਹਣੇ ਹੈ, ਲੇਕਿਨ ਜ਼ਿਆਦਾ ਮਤਲਬ ਛੋਟੇ ਛੋਟੇ ਬੱਚਿਆਂ ਵਾਸਤੇ ਹੀ ਹੈ, ਅਤੇ ਕਿਉਂਕਿ ਬਹੁਤੇ ਬੜੇ ਹੈ ਨਹੀਂ ਹੈ। ਬਾਕੀ ਜੇ ਛੇੜਛਾੜ ਨਾ ਹੋਵੇ ਇਹਦੇ ਨਾਲ ਤਾਂ ਮੇਨਟੇਨ ਰਹੇਗੇ ਉਹ, ਨਹੀਂ ਤਾਂ ਫਿਰ ਟੁੱਟੂਗੇ। ਹਾਂ, ਉੱਦਾਂ ਠੀਕ ਹੈ, ਝੂਲੇ ਝਾਲੇ, ਮੌਜ ਮਸਤੀ ਕਰਦੇ ਆ ਨਿਆਣੇ, ਨਿਆਣਿਆਂ ਦੇ ਮਾਂ ਪਿਓ ਘੁੰਮਦੇ ਫਿਰਦੇ ਅਤੇ ਨਿਆਣੇ ਇੱਥੇ ਮੌਜ ਮਸਤੀ ਕਰਦੇ। ਝੂਲੇ ਝਾਲੇ ਲਾ ਕੇ ਇਹਨਾਂ ਨੇ ਵਧੀਆ ਬਣਾਇਆ ਹੋਇਆ ਵੈਸੇ ਤਾਂ। ਠੀਕ ਹੈ, ਜਿੰਨੇ ਵੀ ਲੋਕਲਸ ਹੈਗੇ ਆ, ਮੈਂ ਤਾਂ ਕਹਿੰਦਾ ਜ਼ਰੂਰ ਆਓ ਇੱਥੇ ਆਪਣਾ ਸਵੇਰੇ ਸ਼ਾਮੀ। ਇੱਕ ਤਾਂ ਸੈਰ ਹੋ ਜਾਂਦੀ ਹੈ, ਦੂਜਾ ਵੈਸੇ ਥੋੜ੍ਹਾ ਬੋਲ ਚਾਲ ਵਧੀਆ ਇੱਥੇ। ਇਹ ਹੈ ਜੀ ਅੱਗੇ ਇਹਨਾਂ ਨੇ ਹੱਟ ਜੀ ਟਾਈਪ ਬਣਾਈ ਹੋਈ ਹੈ, ਛੱਤ ਉੱਪਰ ਹੈਗੀ ਟੀਨ, ਬਾਕੀ ਆਲਮੋਸਟ ਕੰਮ ਲੱਕੜ ਦਾ ਹੀ ਹੈ। ਵਧੀਆ ਇੰਡੋਰ ਠੀਕ ਹੈ, ਧੁੱਪ ਧੱਪ ਤੋਂ, ਬਾਰਿਸ਼ ਮੀਂਹ ਕਣੀ ਤੋਂ ਬੈਠਣ ਲਈ। ਪਹਿਲਾਂ ਮੈਨੂੰ ਲੱਗ ਰਿਹਾ ਸੀ ਖਰੇ ਟੇਬਲ ਵੀ ਲੱਕੜ ਦੀ ਹੈ, ਲੇਕਿਨ ਇਹ ਲੋਹੇ ਦਾ ਹੀ ਹੈ। ਆਲੇ ਦੁਆਲੇ ਜ਼ਰੂਰ ਸਾਰਾ ਇਹ ਲੱਕੜ ਨਾਲ ਹੀ ਕਵਰ ਕੀਤਾ ਹੋਇਆ ਇਹਨਾਂ ਨੇ, ਬਾਂਸਾਂ ਨਾਲ। ਬਾਕੀ ਠੀਕ ਹੈ, ਵਧੀਆ।
ਬੈਠਣ ਲਈ। ਹਾਂ, ਇਹ ਹੈ ਇੱਥੇ ਫਿਲਹਾਲ ਖਾਣ ਪੀਣ ਦਾ, ਚਲੋ ਵੈਸੇ ਤਾਂ ਪਾਰਕਾਂ 'ਚ ਹੋਣਾ ਵੀ ਨਹੀਂ ਚਾਹੀਦਾ ਅਤੇ ਬੰਦਾ ਇੱਥੇ ਸੈਰ ਸੂਰ ਕਰਨ ਆਉਂਦਾ, ਇਹਦੇ ਖਾਣ ਪੀਣ ਦਾ ਤਾਂ ਵੈਸੇ ਕੋਈ ਮਤਲਬ ਨਹੀਂ। ਹਾਂ, ਚਲੋ ਵੈਸੇ ਮਾੜਾ ਮੋਟਾ ਪਾਣੀ ਧਾਣੀ, ਕੋਲਡ ਡਰਿੰਕ ਵਗੈਰਾ, ਉਹ ਚੀਜ਼ ਇੱਥੇ ਹਲੇ ਹੈ ਨਹੀਂ। ਅੱਗੇ ਤੁਹਾਨੂੰ ਦਿਖਾਊਂਗਾ, ਦੋ ਬੂਥ ਬਣਾਏ ਹੋਏ ਇਹਨਾਂ ਨੇ, ਦੁਕਾਨਾਂ, ਲੇਕਿਨ ਉਹ ਖਾਲੀ ਹੈ। ਪਿੱਛੇ ਜੇ ਉੱਥੇ ਇੱਕ ਅੰਕਲ ਬੈਠਦੇ ਸੀਗੇ ਅਤੇ ਹੁਣ ਉਹ ਹੈ ਨਹੀਂ, ਖਾਲੀ ਹੈ। ਇਹ ਹੈ ਜੀ ਇਹਦਾ ਇੱਕ ਸਿਰਾ ਇੱਧਰ ਕਾਲਜ ਵਾਲੀ ਸਾਈਡ ਤੋਂ ਅਤੇ ਦੂਜਾ ਸਿਰਾ ਇੱਧਰ ਦੂਜੀ ਸਾਈਡ। ਇਹ ਪੂਰਾ ਮਤਲਬ ਜੇ ਇੱਕ ਬੰਦਾ ਰਾਊਂਡ ਲੈ ਲੇ ਤਾਂ ਮੇਰੇ ਹਿਸਾਬ ਨਾਲ ਸਾਢੇ ਤਿੰਨ ਸੌ ਚਾਰ ਸੌ ਮੀਟਰ ਦੇ ਕਰੀਬ ਤਾਂ ਹੋਏਗਾ। ਸਾਢੇ ਕੁ ਤਿੰਨ ਸੌ ਤਾਂ ਨੋਰਮਲ ਹੈ। ਤਿੰਨ ਚਾਰ ਚੱਕਰ ਲਾਏ ਹੋਵੇ ਤਾਂ ਬੰਦੇ ਦਾ ਕਿਲੋਮੀਟਰ ਪੂਰੇ ਹੋ ਜਾਂਦੇ। ਅਤੇ ਆਹ ਇਹਦੀਆਂ ਸਟਰੀਟ ਲਾਈਟਸ ਇਹ ਸੀਗੀਆਂ ਬੰਦ, ਜਿਹੜੀਆਂ ਬੜੀ ਵਾਲੀਆਂ ਕਾਲੀ ਕਾਲੀਆਂ ਜਿਹੀਆਂ, ਅਤੇ ਕਿਉਂਕਿ ਇੰਨਾ ਹਨੇਰਾ ਵੀ ਨਹੀਂ ਸੀ ਹੋਇਆ। ਲੇਕਿਨ ਜਦੋਂ ਇਹ ਜਗਦੀਆਂ ਹੈ ਔਰ ਨਾਲੇ ਛੋਟੀਆਂ, ਬਹੁਤ ਸੋਹਣਾ ਲੱਗਦਾ। ਬਾਕੀ ਘਾਹ ਘੂਹ ਮੇਨਟੇਨ ਹੈ ਥੋੜ੍ਹਾ ਜਿਹਾ। ਇਹ ਹੈ ਵੀ ਮੋਰਨਿੰਗ 'ਚ ਹੀ ਪਾਣੀ ਲਾਉਂਦੇ ਆ ਇਹਨਾਂ ਨੂੰ। ਮੈਂ ਪੁੱਛ ਰਿਹਾ ਸੀ ਉੱਥੇ ਅੰਕਲ ਨੂੰ ਕਿ ਮੈਂ ਕਿਹਾ ਬਾਕੀ ਘਾਹ ਹਰਾ ਘੱਟ ਲੱਗਦਾ, ਸੁੱਕਾ ਸੁੱਕਾ ਜ਼ਿਆਦਾ ਲੱਗ ਕਰਨਾ ਵੀ ਕੀ ਹੈ, ਕਹਿੰਦੇ ਗਰਮੀ ਬਹੁਤ ਹੈ। ਸਵੇਰੇ ਮੋਰਨਿੰਗ ਦੇ ਟਾਈਮ ਔਰ ਰਾਤ ਨੂੰ ਲੇਟ ਨਾਈਟ ਇਹਨੂੰ ਜਦੋਂ ਮਤਲਬ ਉਰੇ ਚਹਿਲ ਪਹਿਲ ਘੱਟ ਜਾਂਦੀ ਹੈ ਤਾਂ ਘਾਹ ਨੂੰ ਪਾਣੀ ਲਾ ਦਿੰਦੇ ਆ ਇਹ। ਅਤੇ ਬਾਕੀ ਠੀਕ ਹੈ, ਆਲਮੋਸਟ ਵਧੀਆ। ਬਟ ਇਹਨਾਂ ਨੇ ਉਹ ਜਿਹੜਾ ਉੱਥੋਂ ਪੱਟ ਦਿੱਤਾ, ਉਹ ਜਿਹਦੇ 'ਤੇ ਲਿਖਿਆ ਸੀਗਾ ਅਨੰਦਪੁਰ ਸਾਹਿਬ ਬਾਰੇ, ਮੇਰਾ ਮਾਣ ਸ਼੍ਰੀ ਅਨੰਦਪੁਰ ਸਾਹਿਬ, ਉਹ ਗਲਤ ਕੀਤਾ ਮੇਰੇ ਹਿਸਾਬ ਨਾਲ। ਜਾਂ ਹੋ ਸਕਦਾ ਕੋਈ ਮੇਨਟੇਨੈਂਸ ਹੋਣ ਨਾ ਗਿਆ ਹੋਵੇ ਜਾਂ ਕੁਛ, ਕਿਉਂਕਿ ਲਾਈਟ ਵਗੈਰਾ ਚੱਲਦੀਆਂ ਸੀਗੀਆਂ ਉਹਦੇ 'ਚ। ਸੋਹਣਾ ਸੀਗਾ ਫੋਟੋ ਫੋਟੋ ਖਿਚਾਉਣ ਨੂੰ। ਅਤੇ ਬਾਕੀ ਦੋ ਬੱਚੇ ਲੈ ਰਹੇ ਆ ਨਜ਼ਾਰੇ ਪੂਰੇ ਝੂਲਿਆਂ 'ਤੇ। ਠੀਕ ਹੈ, ਟਾਈਮ ਕੱਢ ਕੇ ਸਵੇਰੇ ਸ਼ਾਮ ਜਦੋਂ ਵੀ ਸਮਾਂ ਲੱਗੇ ਆਉਣਾ ਚਾਹੀਦਾ, ਸੈਰ ਕਰੋ, ਫਰੈਸ਼ ਏਅਰ ਲਓ ਅਤੇ ਕਰੋ ਮੌਜਾਂ। ਇਹ ਹੈ ਅੱਗੇ ਸਾਹਮਣੇ ਬੂਥ ਇਹ ਬਣਾਏ ਹੋਏ ਜਿਹੜੇ ਸ਼ੋਪ ਇੱਕ ਅਤੇ ਨੰਬਰ ਦੋ। ਫਿਲਹਾਲ ਇਹ ਦੋਨੇ ਹੀ ਖਾਲੀ ਸੀਗੀਆਂ, ਬੰਦ ਸੀਗੀਆਂ। ਅਤੇ ਹਾਂ, ਇੱਥੇ ਮਾੜਾ ਮੋਟਾ ਹੋਣਾ ਚਾਹੀਦਾ ਪਾਣੀ, ਕੋਲਡ ਡਰਿੰਕ ਵਗੈਰਾ। ਅਤੇ ਬਾਕੀ ਤਾਂ ਚਲੋ ਪੈਣਾ ਤਾਂ ਗੰਦ ਹੀ ਹੈ ਇੱਥੇ, ਜਦੋਂ ਫਿਰ ਬੱਚਿਆਂ ਨੇ ਦੇਖਣਾ, ਖਾਣ ਨੂੰ ਮੰਗਣਾ ਤਾਂ ਫਿਰ ਉਹ ਪਊਗਾ ਤਾਂ ਖਿਲਾਰਾ ਹੀ। ਲੋੜ ਤਾਂ ਵੈਸੇ ਨਹੀਂ ਹੈ। ਹਾਂ, ਪਾਣੀ ਪੂਣੀ ਦੀ ਬੋਟਲ ਮਿਲ ਜੇ ਉਹ ਸਫੀਸ਼ੀਐਂਟ ਹੈ। ਬਾਕੀ ਆਲ ਓਵਰ ਸਾਰਾ ਤੁਹਾਨੂੰ ਆਪਾਂ ਦਿਖਾ ਦਿੱਤਾ। ਠੀਕ ਹੈ, ਸੋਹਣਾ ਹੈ ਅਤੇ ਵਧੀਆ ਮੇਨਟੇਨ ਕੀਤਾ ਹੋਇਆ। ਫਿਰ ਮਿਲਾਂਗੇ ਜੀ ਕਿਸੇ ਨਵੀਂ ਵੀਡੀਓ 'ਚ। ਇਹ ਵੈਸੇ ਘੁੰਮਦੇ ਫਿਰਦੇ ਬਣਾ ਲਈ।